ਦਫਤਰ ਜ਼ਿਲ੍ਹਾ ਲੋਕ ਸੰਪਰਕ ਅਫਸਰ, ਬਟਾਲਾ। ਵਿਆਹ ਪੁਰਬ ਸਮਾਗਮ। ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਨੇ ਵਿਆਹ ਪੁਰਬ ਸਮਾਗਮ ਦੇ ਸਬੰਧ ਵਿੱਚ ਕੀਤੀਆਂ ਜਾ ਰਹੀਆਂ ਤਿਆਰੀਆਂ ਦਾ ਲਿਆ ਜਾਇਜ਼ਾ। ਵਿਆਹ ਪੁਰਬ ਸਮਾਗਮ ਪੂਰੇ ਉਤਸ਼ਾਹ ਤੇ ਜਾਹੋ ਜਲਾਲ ਨਾਲ ਮਨਾਏ ਜਾਣਗੇ। ਦੇਸ਼ ਵਿਦੇਸ਼ ਤੋਂ ਪਹੁੰਚਣ ਵਾਲੀਆਂ ਸੰਗਤਾਂ ਦੀ ਸਹੂਲਤ ਲਈ ਕੀਤੇ ਜਾ ਰਹੇ ਹਨ ਪ੍ਰਬੰਧ। ਗੁਰਦੁਆਰਾ ਸ੍ਰੀ ਸੁਲਤਾਨਪੁਰ ਲੋਧੀ ਤੋਂ ਆਉਣ ਵਾਲੇ ਨਗਰ ਕੀਰਤਨ ਦੇ ਰੂਟ ਦਾ ਕੀਤਾ ਨਿਰੀਖਣ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਚੱਲ ਰਹੀਆਂ ਤਿਆਰੀਆਂ ਦਾ ਅੱਜ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਵਿਧਾਇਕ ਸ੍ਰੀ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ੍ਰੀ ਦਲਵਿੰਦਰਜੀਤ ਸਿੰਘ ਨੇ ਗੁਰਦੁਆਰਾ ਸ੍ਰੀ ਸੁਲਤਾਨਪੁਰ ਲੋਧੀ ਤੋਂ ਆਉਣ ਵਾਲੇ ਨਗਰ ਕੀਰਤਨ ਦੇ ਰੂਟ ਦਾ ਨਿਰੀਖਣ ਕੀਤਾ ਅਤੇ ਮੌਕੇ ਤੇ ਸੰਬੰਧਤ ਅਧਿਕਾਰੀਆਂ ਨੂੰ ਅਧੂਰੇ ਕੰਮ ਸਮੇਂ ਸਿਰ ਮੁਕੰਮਲ ਕਰਨ ਦੇ ਸਖਤ ਨਿਰਦੇਸ਼ ਦਿੱਤੇ। ਇਸ ਮੌਕੇ ਡਾਕਟਰ ਹਰਜਿੰਦਰ ਸਿੰਘ ਬੇਦੀ, ਵਧੀਕ ਡਿਪਟੀ ਕਮਿਸ਼ਨਰ ਜੱਜਾ, ਵਿਕਰਜੀਤ ਸਿੰਘ ਪਾਂਥੇ, SDM ਕਮ ਕਮਿਸ਼ਨਰ ਨਗਰ ਨਿਗਮ ਬਟਾਲਾ, ਸ਼੍ਰੀਮਤੀ ਜਸਵੰਤ ਕੌਰ SPH ਵੀ ਮੌਜੂਦ ਸਨ। ਆਓ ਦੇਖਦੇ ਹਾਂ 24x7 News Punjab ਤੇ ਬਟਾਲਾ ਤੋਂ ਪੱਤਰਕਾਰ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਹਰ ਸਾਲ ਬਾਬਾ ਜੀ ਦਾ ਵਿਆਹ ਜਿਹੜਾ ਬੜੇ ਧੂਮ-ਧਾਮ ਨਾਲ ਬਟਾਲੇ ਵਿਖੇ ਮਨਾਇਆ ਜਾਂਦਾ ਔਰ ਅਕਸਰ ਜਦੋਂ ਦੀ ਮੈਨੂੰ ਜ਼ਿੰਮੇਵਾਰੀ ਮਿਲੀ ਹੈ, ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਕੋਈ ਕਸਰ ਰਹਿ ਨਾ ਜਾਵੇ, ਆਪਾਂ ਇਹਨੂੰ ਵਧੀਆ ਵਿਆਹ ਨੂੰ ਜਿਹੜਾ ਵੀ ਕੋਈ ਸੰਗਤ ਨੂੰ ਦਿੱਕਤ ਨਾ ਆਵੇ। ਇਸ ਕਰਕੇ ਜਦੋਂ ਵੀ ਬਾਬਾ ਜੀ ਦਾ ਵਿਆਹ ਹੁੰਦਾ, ਫਿਰ ਆਪਾਂ ਸਾਰੇ ਪ੍ਰਸ਼ਾਸਨ ਸਮੇਤ ਡੀਸੀ ਸਾਹਿਬਾਨ, ਏਡੀਸੀ ਸਾਹਿਬਾਨ, ਕਮਿਸ਼ਨਰ ਸਾਹਿਬ, ਸਾਰੇ ਆਪਾਂ ਸ਼ਹਿਰ ਦਾ ਦੌਰਾ ਕਰਦੇ ਹਾਂ ਵੀ ਜਿੱਥੇ ਜਿੱਥੇ ਕੋਈ ਦਿੱਕਤਾਂ ਨੇ, ਉਹਨਾਂ ਦਾ ਹੱਲ ਕਰ ਸਕੀਏ। ਸੋ ਅੱਜ ਵੀ ਉਹ ਰੂਟੀਨ, ਬਾਬਾ ਜੀ ਦੇ ਵਿਆਹ ਦੀਆਂ ਤਿਆਰੀਆਂ ਪੂਰੀਆਂ ਨੇ, ਪ੍ਰਸ਼ਾਸਨ ਆਪਣੇ ਵੱਲੋਂ ਪ੍ਰੋਪਰਲੀ ਕੰਮ ਕਰ ਰਿਹਾ, ਪਰ ਅੱਜ ਨਜ਼ਰ ਸਵਾਲੀ ਕਰਨ ਵਾਸਤੇ ਬਤੌਰ ਡੀਸੀ ਸਾਹਿਬ, ਏਡੀਸੀ ਸਾਹਿਬ, ਸਾਰੀ ਪ੍ਰੋਪਰਲੀ ਕਮਿਸ਼ਨਰ ਸਾਹਿਬ, ਸਾਰੀ ਟੀਮ ਜਿਹੜੀ ਆ ਆਲਾ ਅਫਸਰਾਂ ਦੀ ਪਹੁੰਚੀ ਆ। ਜਿੱਥੇ ਵੀ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਆ, ਆਪਾਂ ਉਹਨੂੰ ਵੀ ਹੱਲ ਕਰਾਂਗੇ। ਆਪ ਜੀ ਦੇ ਤਹਿਤ ਲੋਕਾਂ ਨੂੰ, ਸੰਗਤ ਨੂੰ ਵੀ ਜਾਣਕਾਰੀ ਦੇਣਾ ਚਾਹੁੰਦੇ ਹਾਂ ਵੀ ਇੱਕ ਆਪਾਂ ਹੈਲਪਲਾਈਨ ਨੰਬਰ ਜਿਹੜਾ ਇਸ਼ੂ ਕੀਤਾ, ਜਿੱਥੇ ਵੀ ਸੰਗਤ ਨੂੰ ਜਿਹੜੀ ਵੀ ਕੋਈ ਕਿਸੇ ਕਿਸਮ ਦੀ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਹੈ, ਕਿਉਂਕਿ ਆਪਣੇ ਵੱਲੋਂ ਤੇ ਆਪਾਂ ਪੱਬਾ ਭਾਰ ਹੋ ਕੇ ਕਰ ਹੀ ਰਹੇ ਹਾਂ, ਕੋਈ ਸੀਵਰੇਜ ਦਾ ਢੱਕਣ ਖੁੱਲ੍ਹਾ ਨਜ਼ਰ ਆਉਂਦਾ ਹੈ, ਕੋਈ ਕਿਸੇ ਕਿਸਮ ਦੀ ਕਮੀ ਪੇਸ਼ੀ ਨਜ਼ਰ ਆਉਂਦੀ ਹੈ, ਉਸ ਹੈਲਪਲਾਈਨ ਨੰਬਰ ਤੇ ਜ਼ਰੂਰ ਸਾਨੂੰ ਆਗਾਹ ਕੀਤਾ ਜਾਵੇ ਤਾਂ ਜੋ ਕਿ ਸਮੇਂ ਸਿਰ ਉਹਦੀ ਜਿਹੜੀ ਹੈ ਵੀ ਆਪਾਂ ਜਿਹੜੀ ਕੋਈ ਕਮੀ ਹੋਵੇ ਉਹਨੂੰ ਦੂਰ ਕਰ ਸਕੀਏ।
ਬਿਲਕੁਲ ਜੀ, ਇੱਕ ਗੱਲ ਤੇ ਕਲੀਅਰ ਹੈ, ਦੇਖੋ ਬਾਬਾ ਜੀ ਦਾ ਵਿਆਹ ਜਿਹੜਾ ਸੰਗਤ ਦੇ ਰੂਪ ਦੇ ਵਿੱਚ ਸਾਰੇ ਪਰਿਵਾਰ ਆ ਕੇ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਸਾਰੇ ਆ ਕੇ ਪਰਿਵਾਰ ਇਕੱਠੇ ਹੁੰਦੇ ਨੇ ਔਰ ਇਹਦੇ ਵਿੱਚ ਜਿਹੜਾ ਵੀ ਹੁੱਲੜਬਾਜ਼ ਆ, ਉਹਦੀ ਜ਼ਿੰਮੇਵਾਰੀ ਉਹਨੂੰ ਆਪਣੀ ਆਪ ਹੋਊਗੀ, ਕਿਉਂਕਿ ਪ੍ਰਸ਼ਾਸਨ, ਪੁਲਿਸ ਆਪਣੇ ਤੌਰ ਤੇ ਕੰਮ ਕਰ ਰਹੀ ਹੈ। ਜਿਹੜਾ ਵੀ ਕੋਈ ਗਲਤ ਅਨਸਰ ਹੋਊਗਾ ਜਾਂ ਜਿਹੜਾ ਕੋਈ ਗਲਤੀ ਕਰੂਗਾ, ਉਹਦੀ ਬਣਦੀ ਜੋ ਵੀ ਖਮਿਆਜਾ ਉਹਨੂੰ ਭੁਗਤਣਾ ਪਊਗਾ। ਸੋ ਕਹਿਣ ਦਾ ਭਾਵ ਇਹ ਆ ਵੀ ਇਹ ਇਸ ਵਾਰ ਅੱਗੇ ਨਾਲੋਂ, ਕਿਉਂਕਿ ਜਿਉਂ-ਜਿਉਂ ਕੰਮ ਕਰ ਰਹੇ ਆ, ਤਿਉਂ-ਤਿਉਂ ਅੱਗੇ ਨਾਲੋਂ ਮੈਂ ਕਹਿ ਸਕਦਾ ਵੀ ਵਧੀਆ ਤੋਂ ਵਧੀਆ ਗੱਲਾਂ ਔਰ ਵਧੀਆ ਤੋਂ ਵਧੀਆ ਐਫਰਟ ਨਿਕਲ ਕੇ ਜਿਹੜੇ ਬਾਹਰ ਆ ਰਹੇ ਨੇ ਔਰ ਸੋ ਲੱਗੇ ਆ ਔਰ ਵਧੀਆ ਕਰਾਂਗੇ।
ਕੀ ਕੁਝ ਦੇਖਿਆ ਗਿਆ ਤੇ ਕੀ ਸੁਧਾਰ ਕਰਨ ਵਾਲੇ?
ਬਾਬਾ ਜੀ ਦੇ ਵਿਆਹ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਦੀ ਵਿਜ਼ਿਟ ਆਰਗੇਨਾਈਜ਼ ਕੀਤੀ ਗਈ ਹੈ। ਸਾਨੂੰ ਜਿੱਥੇ ਜਿਹੜੀ ਵੀ ਕੋਈ ਕਮੀ ਨਜ਼ਰ ਆਏਗੀ, ਉਹ ਸੰਬੰਧਿਤ ਮਹਿਕਮੇ ਨੂੰ ਹਦਾਇਤ ਕਰ ਦਿੱਤੀ ਜਾਏਗੀ ਕਿ ਉਹ ਕਮੀ ਪੇਸ਼ੀ ਦੂਰ ਕੀਤੀ ਜਾਵੇ, ਤਾਂ ਜੋ ਜੋ ਵੀ ਸੰਗਤ ਬਾਹਰੋਂ ਆਏਗੀ ਪਲੱਸ ਜਿਹੜੇ ਲੋਕਲ ਨਿਵਾਸੀ ਨੇ, ਇਸ ਸਮੇਂ ਦੌਰਾਨ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਸਰ, ਸਫਾਈ ਦਾ ਬੜਾ ਰਹਿੰਦਾ ਇਸ਼ੂ।
ਸਫਾਈ ਦਾ ਉਹ ਉਹ ਵੀ ਆਰਗੇਨਾਈਜ਼ ਤਰੀਕੇ ਨਾਲ ਕਰਾਂਗੇ ਜੀ।
ਲੰਗਰ ਵੀ ਬੜੇ ਹੁੰਦੇ ਆ।
ਜਿਹੜਾ ਲੰਗਰ ਦੀ ਪਰਮਿਸ਼ਨ ਲੈਣਗੇ, ਉਹਨਾਂ ਨੂੰ ਖਾਸ ਬੇਨਤੀ ਵੀ ਕਰਾਂਗੇ, ਹਦਾਇਤ ਵੀ ਕਰਾਂਗੇ ਕਿ ਵੀ ਉਹ ਜਿਹੜੇ ਵੇਸਟ ਹੈ, ਉਹਦੇ ਡਿਸਪੋਜ਼ਲ ਦਾ ਖਾਸ ਧਿਆਨ ਰੱਖਣ।